ਇਲੈਕਸ਼ਨ ਕਮਿਸ਼ਨ ਵੱਲੋਂ ਚੋਣਾਂ ਦੀ ਤਰੀਕ ਨਾ ਬਦਲਣ ਦੇ ਰਵਿਦਾਸ ਟਾਈਗਰ ਫੋਰਸ ਵੱਲੋਂ ਕਰਤਾ ਵੱਡਾ ਐਲਾਨ। ਰਵਿਦਾਸ ਟਾਈਗਰ ਫੋਰਸ ਦੇ ਜਨਰਲ ਸੈਕਟਰੀ ਸੋਨੂ ਸਿੰਗੜੀਵਾਲ ਨੇ ਆਖਿਆ ਕਿ 17 ਜਨਵਰੀ ਨੂੰ ਰਹੇਗਾ ਭਾਰਤ ਬੰਦ। ਪ੍ਰੈਸ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਮੁੱਖ ਕਾਰਨ ਦੱਸਿਆ ਕਿ Shri Guru Ravidas Tiger Force, ਸੰਤ ਸਮਾਜ ਤੇ ਹੋਰ ਜਥੇਬੰਦੀਆਂ ਵੱਲੋਂ ਚੋਣ ਕਮਿਸ਼ਨ ਨੂੰ ਡੀਸੀ ਦਫ਼ਤਰ ਰਾਹੀਂ ਮੰਗ ਪੱਤਰ ਦੇ ਕੇ ਚੋਣਾਂ ਦੀ ਤਰੀਕ ਬਦਲਣ ਦੀ ਬੇਨਤੀ ਕੀਤੀ ਗਈ ਸੀ ਕਿ ਚੋਣ ਪ੍ਰਕਿਰਿਆ ਦੀ ਤਰੀਕ 10 ਫਰਵਰੀ ਤੋਂ ਪਹਿਲਾਂ ਜਾਂ 20 ਫਰਵਰੀ ਤੱਕ ਵਧਾਈ ਜਾਵੇ, ਤਾਂ ਜੋ ਅਸੀਂ ਆਪਣੇ ਰਹਿਬਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਜੋ ਕਾਂਸ਼ੀ ਬਨਾਰਸ ਵਿਖੇ ਧੂਮ-ਧਾਮ ਨਾਲ ਮਨਾ ਸਕੀਏ, ਪਰ ਸਰਕਾਰ ਐਸਾ ਕਰਦੀ ਨਜ਼ਰ ਨਹੀਂ ਆ ਰਹੀ। ਸੋ Shri Guru Ravidas Tiger Force ਨੇ ਕੀਤਾ ਵੱਡਾ ਐਲਾਨ, 17 ਜਨਵਰੀ ਨੂੰ ਰਹੇਗਾ ਭਾਰਤ ਬੰਦ। ਆਓ ਸੁਣਦੇ ਹਾਂ ਸੋਨੂ ਸਿੰਗੜੀਵਾਲ, Shri Guru Ravidas Tiger Force ਦੇ ਜਨਰਲ ਸੈਕਟਰੀ ਦੀ ਜ਼ੁਬਾਨੀ। ਜੇ ਤੁਸੀਂ ਸਾਡਾ YouTube channel ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰੋ, ਸਹਿਯੋਗ ਦਿਓ। ਵਾਅਦਾ ਕਰਦੇ ਹਾਂ ਖਬਰ ਸਭ ਤੋਂ ਪਹਿਲਾਂ ਆਵੇਗੀ।
ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਮੈਂ ਦਾਸ ਸੋਨੂ ਸਿੰਗੜੀਵਾਲ, ਜਨਰਲ ਸੈਕਟਰੀ ਪੰਜਾਬ, Shri Guru Ravidas Tiger Force. ਸਾਥੀਓ, ਜਿਵੇਂ ਕਿ ਸਾਰੇ ਜਾਣਦੇ ਹੀ ਆ ਕਿ 14 ਫਰਵਰੀ ਨੂੰ ਇਲੈਕਸ਼ਨ ਜਿਹੜੇ ਆ ਨਿਰਧਾਰਿਤ ਕੀਤੇ ਗਏ ਆ। ਸੋ ਇਸ ਦੇ ਸੰਬੰਧ ਵਿੱਚ ਸਮੂਹ ਜਥੇਬੰਦੀਆਂ ਵੱਲੋਂ ਅਤੇ Shri Guru Ravidas Tiger Force ਵੱਲੋਂ ਤੇ ਪੂਰੇ ਸੰਤ ਸਮਾਜ ਵੱਲੋਂ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਗਏ ਸੀਗੇ। ਡੀਸੀ ਰਾਹੀਂ ਚੋਣ ਕਮਿਸ਼ਨ ਨੂੰ ਭੇਜਿਆ ਗਿਆ ਸੀ ਮੰਗ ਪੱਤਰ ਕਿ ਜੋ ਇਲੈਕਸ਼ਨ ਆ ਜਾਂ ਤਾਂ ਉਹ 10 ਤਰੀਕ ਤੋਂ ਪਹਿਲਾਂ ਹੋ ਜਾਵੇ ਤੇ ਜਾਂ ਫਿਰ ਉਹ 20 ਤਰੀਕ ਤੋਂ ਬਾਅਦ ਹੋ ਜਾਵੇ। ਉਹਦਾ ਮੁੱਖ ਕਾਰਨ ਇਹ ਸੀਗਾ ਕਿ 10 ਤਰੀਕ ਨੂੰ ਸਾਡੇ ਸਮਾਜ ਦੀ ਜੋ ਲੋਕ ਹਨ ਉਹ ਸਾਰੇ ਕਾਂਸ਼ੀ ਵਿਖੇ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਜਨਮ ਭੂਮੀ, ਉਹਨਾਂ ਦਾ ਜਨਮ ਦਿਵਸ ਮਨਾਉਣ ਦੇ ਲਈ ਉੱਥੇ ਪਹੁੰਚਣਾ ਹੈ। ਉਹਨਾਂ ਨੇ ਪਹੁੰਚੇ ਹੋਣਾ 7 ਤੋਂ 8 ਲੱਖ ਬੰਦਾ ਜਿਹੜਾ ਆ ਕਾਂਸ਼ੀ ਵਿਖੇ ਮੌਜੂਦ ਹੋਣਾ ਆ। ਸੋ ਇਸ ਦੇ ਸੰਬੰਧ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀ ਨੂੰ, ਚੋਣ ਕਮਿਸ਼ਨ ਨੂੰ ਮੰਗ ਪੱਤਰ ਦਿੱਤਾ ਗਿਆ ਸੀਗਾ ਕਿ ਜੋ ਇਲੈਕਸ਼ਨ ਆ ਉਹ ਅੱਗੇ ਕੀਤੇ ਜਾਣ। ਸੋ 17 ਤਰੀਕ ਦੀ ਜੋ ਸੀਗੀ ਬੰਦ ਦੀ ਕਾਲ ਸਾਰੀਆਂ ਜਥੇਬੰਦੀਆਂ ਵੱਲੋਂ ਦਿੱਤੀ ਗਈ ਸੀਗੀ। ਸੋ ਉਸ ਦੇ ਸੰਬੰਧ ਵਿੱਚ ਕੱਲ੍ਹ ਸਵੇਰੇ 9 ਵਜੇ ਤੋਂ ਸ਼ਾਮੀ 4 ਵਜੇ ਤੱਕ ਜਿਹੜਾ ਆ ਬੰਦ ਕੀਤਾ ਜਾਵੇਗਾ। ਸੋ ਮੈਂ ਇਸ ਵੀਡੀਓ ਰਾਹੀਂ ਬੇਨਤੀ ਕਰੂੰਗਾ ਕਿ ਕੱਲ੍ਹ ਸਵੇਰੇ 9 ਤੋਂ 5 ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਰਹਿਣ, ਘਰਾਂ ਤੋਂ ਬਾਹਰ ਨਿਕਲਣ ਦੀ ਗੁਰੇਜ਼ ਨਾ ਕਰਨ। ਸਫ਼ਰ ਦਾ ਜਿਹੜਾ ਪ੍ਰੋਗਰਾਮ ਹੈ ਉਹਨੂੰ ਰੱਦ ਕੀਤਾ ਜਾਵੇ, ਕਿਉਂਕਿ ਕੱਲ੍ਹ ਆਵਾਜਾਈ ਜਿਹੜੀ ਹੈ ਪੂਰੇ ਤਰੀਕੇ ਦੇ ਨਾਲ ਬੰਦ ਹੋਊਗੀ ਅਤੇ ਸ਼ਹਿਰ ਦੇ ਵਿੱਚ ਬਾਜ਼ਾਰ ਜੋ ਵੀ ਹੈ ਸਾਰੇ ਬੰਦ ਰਹਿਣਗੇ। ਸੋ ਮੈਂ ਬੇਨਤੀ ਕਰੂੰਗਾ ਜਿੰਨੇ ਵੀ ਬਾਜ਼ਾਰ ਹਨ ਬਾਜ਼ਾਰ ਬੰਦ ਰੱਖਣ ਔਰ ਇਸ ਜੋ ਬੰਦ ਦੀ ਕਾਲ ਦਿੱਤੀ ਗਈ ਆ ਇਸ ਬੰਦ ਦਾ ਸਮਰਥਨ ਸਾਰੇ ਸਮਾਜ ਦੇ ਲੋਕ ਅਤੇ ਸਾਰੇ ਹੀ ਭਾਈਚਾਰੇ ਦੇ ਲੋਕ ਜਿਹੜੇ ਆ ਉਹ ਇਸ ਬੰਦ ਦਾ ਸਮਰਥਨ ਕਰਨ। ਸੋ ਇਸ ਬੰਦ ਦੇ ਦੌਰਾਨ ਐਂਬੂਲੈਂਸਾਂ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ ਤੇ ਜਿਹੜੇ ਵੀ ਵਿਆਹ ਦੇ ਪ੍ਰੋਗਰਾਮ ਆ ਜਾਂ ਕੋਈ ਜ਼ਰੂਰੀ ਪੇਪਰ, ਕਿਸੇ ਦਾ ਬੱਚੇ ਦਾ ਪੇਪਰ ਆ ਜਾਂ ਏਅਰਪੋਰਟ ਵਾਲੇ ਸਾਰੇ ਜਿੰਨੇ ਵੀ ਲੋਕ ਹੈ, ਉਹਨਾਂ ਨੂੰ ਸਾਰਿਆਂ ਨੂੰ ਜਾਣ ਦਿੱਤਾ ਜਾਊਗਾ। ਉਸ ਤੋਂ ਇਲਾਵਾ ਮੇਰੀ ਬੇਨਤੀ ਫੇਰ ਇੱਕ ਵਾਰੀ ਇਹੀ ਆ ਕਿ ਆਪੋ ਆਪਣੇ ਘਰਾਂ ਦੀ ਵਿੱਚ ਰਹਿਣ ਦੀ ਕਿਰਪਾਲਤਾ ਕਰਨੀ ਸਾਰਿਆਂ ਨੇ ਔਰ ਇਸ ਬੰਦ ਦਾ ਜਿਹੜਾ ਆ ਸਹਿਯੋਗ ਕਰਨਾ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।